ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀ ਸੈੱਟ ਨੇ? ਕਰਦੇ ਵਲੌਗ ਦੀ ਸਟਾਰਟਿੰਗ। ਤੇ ਕੋਈ ਸਾਹਿਬ ਆਏ ਬੈਠੇ ਤੜਕੇ। ਟਾਈਮ ਕਿੰਨਾ ਕੁ ਟਾਈਮ ਖਾ ਪਹਿਲਾਂ, ਕਿੰਨੇ ਸਟਾਰਟ ਕੀਤਾ ਆਪਾਂ?
ਟਾਈਮ 10:55 ਹੋ ਗਿਆ।
ਆਏ ਆਊ ਟਾਈਮ।
10:55।
ਕਿੱਥੇ ਆਇਆ ਟਾਈਮ? ਹੀ ਨਹੀਂ ਆਇਆ। ਆ ਆ ਗਿਆ ਜੀ, 10:55, 22 ਅਪ੍ਰੈਲ, 10:55 ਤੇ ਸ਼ੁਰੂ ਕੀਤਾ ਵੇਖ ਲਓ ਵਲੌਗ।
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਆਏ ਆ ਸੁਬਾਹ ਦੇ, ਬਾਈ ਹਰੇ ਗਏ ਸੀ ਟੈਂਕੀ ਭਰਨ ਪਾਣੀ ਵਾਲੀ।
ਆ ਪਾਣੀ ਦੀ ਟੈਂਕੀ ਭਰਨ ਗਏ ਸੀ ਮੈਂ ਤੇ ਹੁਣ ਆਇਆ।
ਤੇ ਹੁਣ ਆਇਆ।
ਤੇ ਕਬੂਤਰ ਫਿਰਦੇ ਪੰਜ ਛੱਡੇ ਜੀ ਅੱਜ ਆਪਾਂ।
ਪੰਜੇ ਫਿਰਦੇ ਆ ਜੇ ਤਾਂ।
ਤੜਕੇ 7 ਵਜੇ ਛੱਡ ਦਿੰਦੇ ਨੇ ਆਪਾਂ। ਉਦੋਂ ਨਹੀਂ ਯਾਰ ਮੈਂ ਵਲੌਗ ਸਟਾਰਟ ਕਰਦਾ, ਮੈਂ ਲੇਟ ਹੀ ਕਰਦਾ ਨਾ ਵੇਲਾ।
ਹਵਾ ਭੰਨੀ ਜਾਂਦੀ ਕਬੂਤਰਾਂ ਨੇ।
11 ਵਜੇ ਵੇਲਾ, 11 ਵਜੇ ਅੱਜ ਵਲੌਗ ਸਟਾਰਟ ਕੀਤਾ। ਆ ਫਿਰਦੇ ਇੱਕ ਤਾਂ,
ਹਾਂ, ਬੱਚਾ ਆਇਆ ਵੇ ਫਿਰਦੇ ਸਾਰੇ।
ਇੱਕ ਆ ਫਿਰਦਾ ਬੱਚਾ, ਤੇ ਹੁਣ ਇੱਕ ਉਹ ਚੱਲਿਆ।
ਹਵਾ ਭੰਨੀ ਜਾਂਦੀ ਹੈ।
ਹਵਾ ਚੱਲੀ ਜਾਂਦੀ ਆ। ਦੋ ਆਹ ਆਉਂਦੇ।
ਆਵੇ ਬਗਲ ਵਾਲੀ ਆ ਗਏ ਇਕੱਠੇ ਹੋ।
ਆ ਗਿਆ ਬੱਚਾ ਫੇਰ। ਬਗਲ ਵਾਲੀ ਕਿੱਥੇ ਆ? ਆਹ ਆ ਗਈ ਬਗਲ ਵਾਲੀ ਵੀ। ਤੇ ਆਹ ਗਈ ਬਾਈ ਦੀ। ਦੋ ਪੂਛਾਂ ਵਾਲੇ ਫਿਰਦੇ, ਇੱਕ ਆ ਗਿਆ।
ਆ ਗਿਆ ਡੰਡਾ।
ਲਾਲ ਡੰਡਾ ਕਾਲੀ ਪੂਛ, ਇੱਕ ਕਾਲਾ ਡੰਡਾ ਲਾਲ ਪੂਛ ਫਿਰਦਾ, ਇੱਕ ਫਿਰਦੀ ਆ ਲਾਲ ਘੰਡ ਤੇ ਹਰਾ ਡੰਡਾ, ਇੱਕ ਫਿਰਦੀ ਕਾਲੀ ਬਗਲ, ਇੱਕ ਫਿਰਦਾ, ਇੱਕ ਨਹੀਂ ਪਤਾ, ਇਹ ਟੂਸੇ ਵਾਲਾ ਬੱਚਾ।
ਗੁਲਾਬੀ ਢਿੱਡ।
ਪੰਜ ਫਿਰਦੇ ਆ ਜੀ ਤੜਕੇ ਛੱਡੇ, ਪੰਜ ਹੀ ਛੱਡੇ, ਪੰਜੇ ਫਿਰਦੇ ਆ। ਉਹ ਕਹਿੰਦੇ ਰਿਪੋਰਟਾਂ ਜਮਾ ਤੇ ਬਦਾਮ ਨੂੰ ਛਿਲਦੇ ਹੁਣ ਆਪਾਂ ਕਬੂਤਰਾਂ ਵਾਸਤੇ। ਤੇ ਕੋਈ ਕਹਿਣਾ ਚਾਹੋ ਤੁਸੀਂ? ਸਰੀਰ ਸਰੂ ਸੈੱਟ ਆ ਪੂਰਾ?
ਹੁਣ ਬਦਾਮ ਹਾਂ, ਸੈੱਟ ਆ।
ਪੂਰਾ।
ਰਾਤ ਨਹੀਂ ਸੈੱਟ ਸੀਗਾ।
ਰਾਤ ਨਹੀਂ ਸੈੱਟ ਸੀ, ਅੱਜ ਸੈੱਟ ਆ ਨਾ।
ਹੂੰ।
ਉਹ ਸੁਣਾ ਕੋਈ ਨਵੀਂ ਤਾਜੀ।
ਬਹੁਤ ਗਾ।
ਕੋਈ ਕਹਿਣਾ ਚਾਹੂੰ?
ਨੋਟ ਕਰਿਓ ਇੱਕ। ਆਪਣਾ ਪਹਿਲੋਂ ਵੀ ਇੱਕ ਕੰਮ ਕੀਤਾ ਸੀ ਵੀ ਜਿਹੜਾ ਚੌਥਾ ਕਬੂਤਰ ਥੱਲੇ ਹਰ ਗਿਆ, ਉਹਨੂੰ ਆਪਾਂ ਇੱਕ ਮੁੱਢ ਮੋੜਾਂਗੇ, ਇੱਕ ਵਾਟਰ ਕੂਲਰ ਦਿਆਂਗੇ। ਇਹਦਾ ਕਰਕੇ ਵੀ ਉਹ ਅੱਠਾਂ ਕਬੂਤਰਾਂ ਨੇ ਤਾਂ ਬਾਜੀ ਵੰਡ ਲਈ ਤੇ ਨੌਵਾਂ ਕਬੂਤਰ ਹਰਿਆ ਜੀ ਪੀਟੀ ਸਰਾਏ ਨਾਗਾ, ਉਹਦਾ ਆਪਾਂ ਇੱਕ ਮੁੱਢ ਮੋੜਾਂਗੇ, ਇੱਕ ਉਹਨੂੰ ਵਾਟਰ ਕੂਲਰ ਦਿਆਂਗੇ।
ਵਾਟਰ ਕੂਲਰ ਕਰਨਾ।
ਇਹ ਕਿੱਥੇ ਆ? ਇਹ ਇਹਨਾਂ ਨਹੀਂ ਪਤਾ ਕਿੱਥੇ ਆ।
ਇਹ ਆਵੇ ਦੱਸ ਦਿੰਨੇ ਆਪਾਂ ਵੇਖ ਕੇ ਇੱਥੋਂ। ਪਿੰਡ ਚੇਤ ਸਿੰਘ ਵਾਲਾ।
ਚੇ ਸਿੰਗਲ ਤਾਂ ਹੋਣੀ ਹੈ ਜੇ ਬਾਜੀ।
ਹਾਂ, ਤੇ 20 ਮਈ, 20 ਮਈ ਨੂੰ ਆ।
20 ਮਈ ਨੂੰ ਇਹ ਤੇ ਛੱਡਾਂਗੇ ਆਪਾਂ।
ਹਾਂ, ਬੁੜੇ ਦੇ ਪਿੰਡ ਆ।
ਕਿਹਦੇ?
ਉਹ ਬੁੜੇ ਦੇ, ਉਹ ਗੁਰਮੇਲ ਦਾ ਉਹਦਾ ਨਾਂ ਕੀ ਆ?
ਆ ਲਓ ਜੀ, 20 ਮਈ ਨੂੰ 2025, ਪਿੰਡ ਚੇਤ ਸਿੰਘ ਵਾਲਾ, ਫਰੀਦਕੋਟ।
ਉਹ ਬਾਪੂ ਦਾ ਨਾਂ ਕੀ ਆ?
ਪਹਿਲਾ ਨਾਮ ਫਰਿੱਜ, ਦੂਜਾ ਨਾਮ ਕੂਲਰ, ਤੀਜਾ ਨਾਮ ਪੱਖਾ, ਚੌਥਾ ਨਾਮ ਫਰਾਟਾ ਪੱਖਾ।
ਤੇ ਮੁੜ ਕੇ ਪੈਸੇ ਹੀ।
ਹਾਂ, ਮੁੜ ਕੇ ਪੈਸੇ। ਕਹਿੰਦੇ ਜਿਹੜਾ ਕਬੂਤਰ ਪਹਿਲੇ ਨੰਬਰ ਤੇ ਬੈਠੂਗਾ ਉਹਨੂੰ 50 ਗ੍ਰਾਮ ਬਦਾਮ।
ਦਸ ਸਾਨੂੰ ਮਿਲਣਗੇ, ਸਾਡਾ ਪਹਿਲੇ ਦੇ ਵਿੱਚ ਹਨਾ।
ਹਾਂ, ਕਿਹਦਾ? ਨਹੀਂ ਨਹੀਂ, ਮਤਲਬ ਸਾਰਿਆਂ ਨਾਲੋਂ ਪਹਿਲਾਂ ਜਿਹਦੇ ਡਿੱਗ ਪਿਆ
ਉਹਨੂੰ ਨੀ ਫਿਰ ਅਸੀਂ ਤਾਂ ਐਂਡ ਵਾਲੇ ਤੇ ਲੈਣੇ ਲਾਭ।
ਐਂਡ ਵਾਲੇ ਤੇ ਲਿਆ।
ਹਾਂ, ਪਹਿਲੇ ਵਾਲੇ ਦੇ ਕਰ ਲੈ ਜਿਹੜਾ ਬਹਿ ਗਿਆ ਉਹਨੂੰ ਕਾਹਦੇ ਬਤਾ ਬਾਈ, ਉਹਨੂੰ ਦੇਣੇ ਚਾਹੀਦੇ ਜਿਹੜਾ ਐਂਡ ਤੇ ਬੈਠੂਗਾ।
ਸਹੀ ਗੱਲ ਆ,
ਹਾਂ, ਮੈਂ ਐਵੇਂ ਕਹਿੰਦਾ ਸਾਡਾ ਬਾਈ ਤੇ ਬਦਾਮ ਲੈ ਲੈ, ਅਸੀਂ ਤਾਂ ਐਂਡ ਤੇ ਲੈਣੇ, ਜਿਹੜਾ ਜਿੱਤੂਗਾ ਉਹਨੂੰ ਮਿਲਣੇ ਚਾਹੀਦੇ।
ਐਂਡ ਤੇ।
ਜ਼ੋਰ ਉਹਦਾ ਲੱਗਾ ਕਿ ਪਹਿਲ ਤੇ ਬੈਠੇ ਦਾ ਲੱਗ ਗਿਆ।
ਹਾਂ, ਸਹੀ ਗੱਲ ਆ।
ਹੂੰ
ਫਿਰ ਤਾਂ ਬਾਈ ਲੈ ਗਿਆ ਨਾ, ਬਾਈ ਮਾੜਾ ਜਿਹਾ ਉੱਲਾ ਮਾਰਾਂਗੇ ਨਾਲ ਰਾਤ ਤੱਕ ਬਹਿ ਜਾਊਗਾ।
ਹੂੰ ਚਲੋ ਵੀ ਲਿਆਓ ਬਦਾਮ।
ਲਓ ਬਦਾਮ, ਲਓ ਜੀ, ਕੱਟ ਲਿਆ ਆਪਾਂ ਬਦਾਮ। ਤੇ ਕੋਈ ਸਾਹਿਬ ਹੋਏ ਬੈਠੇ ਵੇਖੀ ਜਾਂਦੇ ਕਬੂਤਰ ਉੱਚੇ ਜਾਂਦੇ, ਕਿਹੜੇ ਕਿਹੜੇ ਚੱਕਰ ਮਾਰੀ ਜਾਂਦੇ ਆ
ਹਾਂ, ਮਾਰੀ ਜਾਂਦੇ ਸਾਰੇ।
ਸਾਰੇ ਹੀ। ਇੱਕ ਆਹ ਆਉਂਦੀ, ਇੱਕ ਆਹ ਆਉਂਦਾ ਬੱਚਾ ਨਾਲ ਹੀ, ਇੱਕ ਆਹ ਆਉਂਦੀ, ਹੋਰ ਕਿੱਧਰ ਗਈ?
ਇੱਕ ਉਹ ਬਗਲ ਵਾਲੀ ਮੁੜੀ ਆਉਂਦੀ, ਇੱਕ ਉਹ ਤਾਂ ਆ ਗਿਆ, ਇੱਕ ਤਾਂ, ਇੱਕ ਆ ਗਈ, ਇੱਕ ਤਾਂ ਜਾਂਦਾ।
ਇੱਕ ਆਹ ਆ ਗਈ। ਹੋਰ ਬਾਕੀ ਇੱਧਰ ਜਾ ਵੜਿਆ। ਤੇ ਤਿੰਨਾਂ ਚਾਰਾਂ ਕਬੂਤਰਾਂ ਨੂੰ ਬਦਾਮ ਦੇਣੇ ਆਪਾਂ, ਕੇਰਾਂ ਇੱਕ ਦੇ ਕੱਟ ਲਏ ਪੂਛ ਵਾਲੇ ਦੇ, ਤੇ ਬਾਕੀ ਤਿੰਨ ਉੱਧਰ ਕਬੂਤਰਾਂ ਬੈਠੀਆਂ, ਦੋ ਤਿੰਨ ਉੱਡੇ ਫਿਰਦੇ ਆ। ਤੇ ਇਹਨਾਂ ਨੂੰ ਆਪਾਂ ਬਦਾਮ ਦੇਣੇ ਆ। ਤੇ ਜਿਹੜੇ ਬੈਠੇ ਆ ਇਹਨਾਂ ਨੂੰ ਦੇ ਦਈਏ ਆਪਾਂ ਟਾਈਮ ਨਾਲ ਹਜਮ ਕਰਕੇ, ਫਿਰ ਕੱਲ੍ਹ ਨੂੰ ਫੇਰ ਛੱਡਾਂਗੇ ਇਹਨਾਂ ਨੂੰ। ਤੇ ਜਿਹੜੇ ਉੱਡੇ ਫਿਰਦੇ ਆ ਫਿਰ ਉਹਨਾਂ ਨੂੰ ਜਦੋਂ ਬਹਿ ਗਏ ਸਾਹ ਸੂਹ ਦਵਾ ਕੇ ਪਾਣੀ ਪੂਣੀ ਖਿਚਾ ਕੇ ਉਹਦੇ ਦੇਵਾਂਗੇ ਬਦਾਮ। ਤੇ ਮਾਰੀ ਜਾਂਦੇ ਚੱਕਰ ਘੁੱਕ ਘੁੱਕ ਕੇ ਮਾਰੀ ਜਾਂਦੇ ਆ, ਕਰੀ ਜਾਂਦੇ ਖੁਸ਼।
ਹਾਂ, ਮਾਰੀ ਜਾਂਦੇ ਆ। ਹੂੰ, ਖਰੀ ਜਾਂਦੇ ਆ ਵੀ ਆ ਗਏ ਆ।
ਹਾਂ, ਆ ਗਿਆ ਇੱਕ ਪੂਛ ਡੰਡੇ ਵਾਲਾ ਵੀ ਕਬੂਤਰ,
ਆਵੇ ਉਹ ਆ ਗਿਆ ਇੱਕ ਡੰਡੇ ਨਾਲ।
ਇੱਕ ਡੰਡੇ ਵਾਲਾ ਹੋਰ ਹੋਊਗਾ, ਉੱਚਾ ਹੋਊਗਾ। ਓਕੇ ਹੋਊਗਾ ਆਪਣੀਆਂ ਰਿਪੋਰਟਾਂ ਜਮਾਂ। ਆਨੰਦ ਆ ਰਿਹਾ।
ਹਵਾ ਬਹੁਤ ਚੱਲੀ ਜਾਂਦੀ ਹੈ।
ਹਾਂ, ਹਵਾ ਬਹੁਤ ਚੱਲੀ ਜਾਂਦੀ, ਆਨੰਦ ਆ ਰਿਹਾ।
ਹੂੰ ਹੂੰ
ਲਓ ਜੀ, ਦੋ ਬਹਿ ਗਏ ਆ, ਟੂਸੇ ਨਾਲ ਬੱਚਾ ਬਹਿ ਗਿਆ, ਲਾਲ ਘਾਂਡਾ ਹਰੇ ਡੰਡੇ ਦੀ ਬਹਿ ਗਈ, ਤੇ ਦੋ ਹੋਰ ਆ ਗਏ ਬਹਿਣ।
ਦੋ ਹੋਰ ਤਿਆਰੀ ਚ ਆ।
ਟਾਈਮ ਵਾਹਵਾ ਆ ਗਿਆ ਯਾਰ, ਜਮਾਂ ਸੁੱਕੇ ਕਬੂਤਰ ਆ।
ਆਵੇ ਆ ਗਿਆ ਸੁੱਕਾ ਹੀ ਆਵੇ ਆਉਂਦਾ, ਇਹ ਆ ਗਿਆ, ਇਹ ਆ ਗਿਆ।
ਇੱਕ ਤਾਂ ਆਹ ਆਉਂਦਾ,
ਚੱਕ,
ਚੱਕੋ ਜੀ,
ਇੱਕ ਬਹਿ ਗਿਆ ਹੋਰ
ਇੱਕ ਬਹਿ ਗਿਆ, ਇੱਕ ਹੋਰ ਆਈ ਫਿਰਦੀ ਕਬੂਤਰੀ ਨੀਵੀਂ।
ਬਗਲ ਵਾਲੀ।
ਬਈ ਕਿੰਨਾ ਜ਼ੋਰ ਲੱਗਾ ਕਬੂਤਰ ਦਾ ਏ, ਫੜਕ ਕੇ ਹੀ ਆਉਂਦਾ।
ਹਾਂ, ਫੜ ਗਈ।
ਇੱਕ ਆਹ ਆ ਗਈ ਕਬੂਤਰੀ ਜੀ। ਤੇ ਦੂਜਾ ਕਬੂਤਰ ਕਿੰਨਾ ਕਿੰਨਾ ਦੀਂਦਾ,
ਉਹਦਾ ਟੰਕਦਾ ਰੱਬ ਚ ਖੜ ਕੇ ਜਾ ਕੇ ਦੀਂਦਾ ਨੀ ਪਿਆ, ਮਾੜਾ ਮਾੜਾ ਦੀਂਦਾ ਬਈ ਜਾਨ।
ਕਿੰਨਾ ਕਿੰਨਾ ਦੀਂਦਾ ਦੱਸੀ? ਹਾਂ, ਮਾੜਾ ਮਾੜਾ ਦੀਂਦਾ, ਬੜਾ ਉੱਚਾ ਖੜ ਗਿਆ ਜਾ ਕੇ, ਇਕੱਲਾ ਹੀ ਘੁੱਕ ਗਿਆ ਉਹ ਇਹਨਾਂ ਨੂੰ ਛੱਡ ਕੇ।
ਆ
ਉਹ ਇਹਨਾਂ ਨੂੰ ਪੁੱਛਦਾ ਸੀ, ਤੁਸੀਂ ਜਾਣਾ? ਇਹ ਕਹਿੰਦੇ ਅਸੀਂ ਨਹੀਂ ਜਾਣਾ, ਅਸੀਂ ਬਹਿਣਾ ਹਨਾ। ਉਹ ਕਹਿੰਦਾ ਚੱਲ ਫਿਰ ਮੈਂ ਜਾ ਕੇ ਆਉਣਾ।
ਕੱਲਾ ਹੀ ਚੜ ਗਿਆ।
ਉਹ ਇਕੱਲਾ ਹੀ ਗਿਆ। ਆਹ ਮੁੰਡੇ ਦੀ ਨਿਗਾਹ 'ਚ ਆ ਕਬੂਤਰ
ਉਹ ਚੰਗਾ ਕਬੂਤਰ ਉੱਡ ਗਿਆ।
ਚੰਗਾ।
ਚੱਕ ਵੀ ਬਹਿ ਗਈ,
ਤੇ ਇਹ ਚੱਕੋ ਜੀ, ਬੈਠ ਗਏ।
ਦੋਵੇਂ ਬਹਿ ਗਏ।
ਆਵੇ ਚੌੜੀ ਹੋ ਬਹਿੰਦੀ। ਖੰਭ ਵੇਖੀ ਕਿੱਲਰ ਦੇ ਉਹਦੇ ਕਬੂਤਰੀ ਦੇ,
ਹਾਂ, ਉਹ ਕਬੂਤਰ ਕੱਲਾ ਰਹਿ ਗਿਆ, ਉਹ ਪਤਾ ਨੀ ਕਿੱਥੇ ਆ।
ਕੱਲਾ ਰਹਿ ਗਿਆ ਨਾ।
ਉਹ ਉੱਚਾ।
ਮਾੜਾ ਮਾੜਾ ਟਮਕੀ ਜਾਂਦਾ ਨਾ ਚਿੜੀਆਂ ਨੂੰ, ਚਿੜੀਆਂ ਨਾਲ ਖੇਡਦਾ ਫਿਰਦਾ ਨਾ।
ਹਾਂ,
ਤਾੜ ਦੇ ਕਿੰਨਾ ਨੂੰ, ਚੱਲ ਤਾੜਿਆ ਫਿਰ।
ਹੋਰ ਉਹ ਤਾਂ ਟੌਂਕੀ ਆ।
ਉਹਦਾ ਬਾਹਲਾ ਉੱਚਾ ਖੜ ਕੇ ਜਾ ਕੇ ਕਰ ਲਈ ਵੇ ਕਬੂਤਰੀ ਜ਼ੋਰ ਲੱਗਾ ਜਮਾਂ ਸੁੱਕੇ ਆਈ, ਕੋਈ ਪਾਣੀ ਤੇ ਨਹੀਂ, ਉਹ ਵੀ ਕਬੂਤਰ ਪਾਣੀ ਤੇ ਨਹੀਂਗਾ। ਤੇ ਟਾਈਮ ਆਪਾਂ ਰਹਿੰਦੇ ਦੱਸਣ ਨੂੰ। ਤਾੜ ਦੇ, ਅੜਾ ਨਾ ਦੇਵੀਂ ਹੈ ਆਹ ਅੱਧਾ।
ਤੇ ਨਾ ਜ਼ੋਰ ਲੱਗਾ ਉੱਡ ਜੂਗਾ।
ਨਹੀਂ ਆਏ ਉੱਡਦੇ, ਹੁਣ ਨਹੀਂ ਉੱਡਦਾ ਇਹ, ਹੁਣ ਤਾਂ ਕੋਲੇ ਲਿਆ ਆਪਣਾ ਨਹੀਂ ਖੜ ਜਾ, ਲਿਆ ਕੇ ਵਿਖਾਵਾਂ। ਮੇਰਾ ਪਹਿਲੇ ਹੀ ਉਡਾ ਦੇਣਾ ਇਹਨੂੰ। ਗਾਂਹ ਕਰ, ਗਾਂਹ ਕਰ ਲਾ, ਗਾਂਹ ਕਰ ਲਾ, ਗਾਂਹ ਕਰ ਲਾ, ਜਮਾਂ ਨਾ ਲਾ ਲਿਆ ਕਰ। ਲਓ ਜੀ, ਇੱਕ ਤੜ ਗਿਆ ਕਬੂਤਰ। ਲੈ ਆਏ ਨਾ ਕਰ ਯਾਰ, ਆ ਜਾ ਹੁਣ, ਤੂੰ ਜ਼ੋਰ ਲਾਈ ਬੈਠਾ ਮੈਨੂੰ ਪਤਾ। ਹਜੇ ਕਹਿੰਦਾ ਫੜਿਆ ਨਹੀਂ ਜਾਣਾ ਮੈਂ।
ਪਾਸੇ ਹੋਇਆ ਉਹ ਵੀ ਤਾੜ ਕੇ।
2 ਮਿੰਟ ਇਹਨੂੰ ਫੜ ਲੈਣ ਦੇ। ਤਾੜ ਦੇ ਵੀ। ਉਹ ਨਾ ਜ਼ੋਰ ਲਾ ਗੁਰੂਆ, ਤੈਨੂੰ ਥੱਲੇ ਤਾੜ ਦਿਆਂ, ਮੈਟ ਸਹੀ ਕਰ ਲਗੇ, ਤਾੜ ਦੇ। ਤਾੜ ਤਾ ਜੀ ਥੱਲੇ ਆਪਾਂ ਇਹ, ਕਿਉਂਕਿ ਇੱਧਰ ਕਬੂਤਰੀਆਂ ਸੀ ਨਾ।
ਸ਼ਰਮਾ ਉਹ ਸਾਦਾ।
ਕੋਈ ਨਹੀਂ, ਤਾੜ ਦੇ। ਇਹ ਕਿਵੇਂ ਗੋਲੀ ਵਾਂਗੂ ਆਈ ਹੈ ਥੱਲੇ।
ਉਹ ਸਾਦਾ ਏ।
ਲਓ ਜੀ, ਉੱਡ ਕੇ ਦੂਜੀ ਤੇ ਬਹਿ ਗਈ। ਇਹ ਖੜਿਆ ਰਹਿ, ਮਾੜੀ ਜਿਹੀ ਨੀਵੀਂ ਕਰਨ ਦਿੱਤੀ ਆ ਨਾ, ਇਹ ਬੜੀ ਗੋਲੀ ਵਾਂਗੂ ਆਈ। ਆ ਬੈਠੀ ਜੀ, ਆ ਬੈਠੀ ਕਰਦੀ ਚੌੜੇ ਬੱਲੇ। ਰੰਗ ਬਹੁਤ ਘੈਂਟ ਲੱਗਾ ਮਿੱਤਰੋ ਇਹਦੇ, ਕਾਲੀ ਬਗਲ। ਕੱਲ ਹੀ ਲਾਇਆ ਆਪਾਂ ਇਹਦੇ, ਕਬੂਤਰਾਂ ਦੇ ਲਾਇਆ ਕੱਲ ਰੰਗ, ਉਹ ਵੀ ਤੁਹਾਨੂੰ ਵਿਖਾਵਾਂਗੇ। ਆ ਫੜੀ, ਰੰਗ ਵਿਖਾ ਦੇ ਇੱਕ ਨਾਲ ਇਹਦਾ। ਉਧਰ ਚੱਲ, ਉੱਥੇ ਜਾ ਕੇ ਵਿਖਾਉਣੀ ਛਾਵੇਂ।
ਵੇਖੋ ਰੰਗ। ਸਾਹ ਘੁੱਟ ਗਏ।
ਵਿਖਾ ਦੇ ਰੰਗ ਇੱਥੇ। ਖੱਟੀਆਂ ਅੱਖਾਂ ਦੀ, ਕਾਲੀ ਬਗਲ, ਬਹੁਤ ਦੀਂਹਦੀ ਉੱਚੀ ਖੜੀ ਟੌਂਕਦੀ ਤਾਂ ਵੀ ਬਹੁਤ ਦੀਂਹਦੀ ਬਈ ਇਹ। ਬਸ ਕੱਲਾ ਇਹੀ ਰੰਗ ਆ ਤੇ ਇਹੀ ਰੰਗ ਰਹਿਣ ਦਾਂਗੇ ਆਪਾਂ ਇਹਦੇ, ਹੋਰ ਜਮਾਂ ਚਿੱਟੀ ਆ।
ਇੱਧਰ ਵੀ ਲਾਉਣਾ।
ਨਹੀਂ, ਇੱਧਰ ਨਹੀਂ ਲਾਉਣਾ, ਛੱਡ ਦੇ।
ਇਹ ਡੰਡੇ ਵਾਲੀ ਦੀ ਭੈਣ।
ਹਾਂ, ਓਕੇ ਹੋਊਗਾ ਰਿਪੋਰਟਾਂ ਜੀ।
ਉਹ ਉਤਰਿਆ ਹੀ ਨਹੀਂ।
ਉਹ ਉਤਰੇ ਨਹੀਂ ਤੇ ਲੱਭਦੇ ਆ ਉਹਨੂੰ ਵੀ ਮਾਰ ਕੇ ਨਿਗਾਹ ਆਪਾਂ ਨਾ। ਆ ਬਹਿ ਕੇ ਮਾਰ ਲਗੇ ਨਿਗਾਹ, ਲੱਭਦੇ ਆਪਾਂ ਕਿੱਧਰ ਗਿਆ ਉਹ। ਲਓ ਜੀ, ਕਬੂਤਰ ਵੇਖੀ ਨਾ ਚੋਬਰ ਤੇ ਦਿਸਿਆ ਨਹੀਂ ਯਾਰ, ਅੱਧਾ ਘੰਟਾ ਹੋ ਗਿਆ ਸਾਡੇ ਸਾਹਮਣੇ ਚੜਿਆ ਕੱਲਾ ਕਬੂਤਰ, ਆ ਕੇ ਬਹਿ ਗਏ ਸੀਗੇ ਤੇ ਉਹ ਕੱਲੇ ਚੜ ਗਿਆ। ਤੇ 10 ਕੁ ਮਿੰਟ ਹੋ ਗਏ, ਕਬੂਤਰ ਦੇ ਉੱਤੇ ਕਿੰਨੇ ਸੀਗੇ?
ਦੋ।
ਦੋ ਕਬੂਤਰ ਦਿਸੇ ਸੀਗੇ।
ਇੱਕ ਉੱਪਰ ਆ, ਇੱਕ ਆਪਦਾ।
ਹਾਂ, ਇੱਕ ਆਪਣਾ ਸੀਗਾ ਤੇ ਇੱਕ ਹੋਰ ਕਿਸੇ ਦਾ ਸੀਗਾ। ਤੇ ਥੋੜੇ ਜਿਹੇ ਨੀਵੇਂ ਆਏ, ਫੇਰ ਸਾਡੇ ਉੱਚੇ ਜਾ ਵੜੇ। ਅਸੀਂ ਥੱਲੋਂ ਯਾਰ ਕਬੂਤਰ ਵੀ ਛੱਡ ਲਏ ਦੋ। ਅਸੀਂ ਕਿਹਾ ਚੱਲ ਵੇਖ ਕੇ ਚੱਲ ਥੱਲੇ ਆ ਜਾਣਾ ਨਾ, ਇੱਕ ਤਾਂ ਆਹ ਚੱਲ ਲਈ, ਇੱਕ ਹੋਰ ਛੱਡਤੀ ਡੰਡੇ ਵਾਲੀ ਆਪਾਂ ਕਬੂਤਰੀ। ਨਵੇਂ ਕੱਢਣੇ ਆ, ਨਵੇਂ ਕੱਢੇ ਵੇ ਆ ਇਹ, ਇੱਕ ਦੋ ਦਿਨ ਹੀ ਹੋਏ ਆ ਡਾਂਗਾਂ ਨੂੰ। ਇਹ ਨੀਵੇਂ ਨੀਵੇਂ ਰਹਿੰਦੇ ਆ। ਇੱਕ ਆਹ ਆ ਗਈ, ਇੱਕ ਆਹ ਆਉਂਦੀ ਮਗਰ।
ਤੇ ਦੋ ਆਪਾਂ ਨਵੇਂ ਛੱਡ ਲਏ, ਕਬੂਤਰ ਹਜੇ ਤੱਕ ਨਹੀਂ ਦਿਸੇ ਆਪਾਂ ਨੂੰ। ਤੇ ਤਾਂ ਵੇਖੀ ਜਾਂਦੇ ਯਾਰ, ਦਿਸ ਨਹੀਂ ਰਹੇ। ਦੋ ਕਬੂਤਰ ਕਿਹਨਾਂ ਦਿਸੇ, ਦੋ ਉਤਰਦੇ ਆਉਂਦੇ ਸੀ ਕਬੂਤਰ, ਉਦੋਂ ਵੇਖ ਲਏ ਸੀਗੇ, ਉਦੋਂ ਫੇਰ ਨਿਗਾਹ ਪੱਟੀ ਗਈ, ਫੇਰ ਕਬੂਤਰ ਤਾਂ ਹੀ ਜਾ ਖੜੇ ਤੇ ਹੁਣ ਫੇਰ ਨਹੀਂ ਦਿਸ ਰਹੇ ਹੈਗੇ। ਅੱਧਾ ਘੰਟਾ ਹੋ ਗਿਆ ਸਾਨੂੰ ਵੇਖੀ ਜਾਂਦੇ ਨੂੰ। ਤੇ ਤੇਰੇ ਕੀ ਹਿਸਾਬ ਨਾਲ ਉਤਰਨਗੇ ਕਿ ਨਹੀਂ ਉਤਰਦੇ?
ਉਤਰਨਗੇ ਤਾਂ ਸਹੀ ਜੇ ਹੋਏ।
ਹੋਏ ਤਾਂ ਉਤਰਨਗੇ ਨਾ।
ਮਰਜ਼ੀ।
ਯਾਰ 10 ਕੁ ਮਿੰਟ ਵੇਖ ਲੈ, ਨਹੀਂ ਡੈਡੀ ਨੂੰ ਇੱਥੇ ਬਹਾ ਜਾਂਦੇ ਆਪਾਂ ਨਾ।
ਹਾਂ।
ਤੇ ਆਪਾਂ ਨੇੜੇ ਨੇੜੇ ਪਿੰਡਾਂ 'ਚ ਵੇਖ ਆਈਏ। ਕਬੂਤਰ ਹੈਗਾ ਵੀ ਸੁੱਕਾ ਤੇ ਟਾਈਮ ਵੀ ਬਹੁਤ ਹੋ ਗਿਆ ਨਾ।
ਹਾਂ।
ਫੁੜਕ ਗਿਆ ਕੋਈ ਕਬੂਤਰ ਵੇਖ ਲਈ। ਚੱਲ ਹੋਰ 10 ਮਿੰਟ ਵੇਖਨੇ ਆ ਜੀ, ਜੇ ਉਤਰੇ ਤਾਂ ਵੀ ਠੀਕ ਹੈ, ਤਾਂ ਵੀ ਦੱਸ ਦਾਂਗੇ, ਤੇ ਨਾ ਉਤਰੇ ਫੇਰ ਤਾਂ ਜਾਂਦੇ ਲੱਭਣ ਨਾ।
ਹਾਂ।
ਆਹ ਆ ਗਿਆ ਜੀ, ਆ ਫਿਰਦਾ। ਇਹ ਆਪਣੇ ਨਾਲ ਦੇ ਪਿੰਡ ਹੀ ਆ ਗਿਆ, ਮਤਲਬ ਉਹ ਸਾਹਮਣੇ ਟਾਵਰ ਆ ਜਿਹੜੇ ਦਿਸੀ ਜਾਂਦੇ ਆ, ਉਹ ਆਪਣਾ ਪਿੰਡ ਆ, ਡੋੜ ਤੇ ਨਾਲ ਹੀ ਆ ਗਿਆ। ਉਹਦੇ ਨਾਲ ਦੋ ਕਬੂਤਰ ਉੱਡੇ ਫਿਰਦੇ ਸੀਗੇ, ਆਪਣੇ ਪਿੰਡ ਦੇ ਹੀ ਦੋ ਕਬੂਤਰ ਸ਼ੋਰਾਂ ਦੇ ਰੱਖੇ ਵੇ ਆ, ਤੇ ਉਹ ਦੋ ਕਬੂਤਰ ਭੱਜ ਕੇ ਆਉਂਦੇ ਆ, ਨਾਲ ਉਹਨਾਂ ਦੇ ਚੜ੍ਹ ਗਿਆ ਇਹ ਇਕੱਲਾ। ਉਹ ਦੋਵੇਂ ਇਹਨੂੰ ਛੱਡ ਕੇ ਤੇ ਉਹ ਮੁੜ ਗਏ ਆ, ਤੇ ਆਹ ਚੱਲਿਆ ਇਕੱਲਾ ਹੀ। ਤੇ ਛਤਰੀ ਆਪਾਂ ਲੈ ਆਂਦੀ ਇੱਥੇ ਹੀ, ਕੋਚ ਸਾਹਿਬ ਭੜਕਾਈ ਜਾਂਦੇ ਆ।
ਬਿਨਾਂ ਤਾਂ।
ਪਾਣੀ ਤੋਂ ਬਿਨਾਂ ਆ ਇਹ ਕਬੂਤਰ, ਸੁੱਕਾ ਹੀ ਆ।
ਤਾਂ ਨਹੀਂ ਜਾਇਆ ਗਿਆ।
ਤੇ 2 ਦਾ ਟਾਈਮ ਹੋ ਗਿਆ, ਟਾਈਮ ਬਹੁਤ ਹੋ ਗਿਆ। ਉਹ ਚੜ੍ਹੀ ਜਾਂਦਾ ਫੇਰ, ਹਜੇ ਕੀ ਪਤਾ ਇਹਨੇ ਕਦੋਂ ਬਹਿਣਾ ਹਨਾ।
ਹਾਂ, ਕੀ ਪਤਾ ਪਿੰਡ ਨੂੰ ਮੁੜ ਜੇ।
ਨਹੀਂ, ਹੁਣ ਨਹੀਂ ਮੁੜਦਾ ਇਹ।
ਹਾਂ।
ਹੁਣ ਨਹੀਂ ਮੁੜਦਾ।
ਪਤਾ ਲੱਗ
ਉਹ ਵੇਲਾ ਸਾਹਮਣੇ ਪਿੰਡ ਆ, ਕਿੰਨੀ ਕੁ ਵਾਟ ਆ, ਉਹ ਸਾਹਮਣੇ ਟਾਵਰ ਦਿਸੀ ਜਾਂਦੇ ਲੈ। ਤੇ ਕਿੰਨੀ ਕੁ ਵਾਟ ਹੀ ਆ ਇਹ?
ਚੀਨੀ ਬੈਠੀ ਜਾਂਦੀ ਗੁਰਦੁਆਰੇ ਤੇ, ਉਹ ਜਾ।
ਤੇ ਵੇਲਾ ਇੱਥੇ ਆ ਕੇ ਉਤਰਿਆ ਤੇ ਉਹ ਦੋ ਕਬੂਤਰ ਚੜ੍ਹ ਗਏ ਉੱਥੇ ਪਿੰਡ ਹੀ ਜਾ ਵੜੇ ਆਪਣੇ ਆਪਣੇ ਪਿੰਡ ਦੇ ਕਬੂਤਰ। ਆ ਆਉਂਦਾ। ਭੜਕਾ ਇਹਨੂੰ। ਛਤਰੀ ਆਪਾਂ ਲੈ ਆਂਦੀ ਆ, ਟੇਢੀ ਨਾ ਕਰਕੇ ਭੜਕਾ, ਸਿੱਧੀ ਭੜਕਾ। ਹਾਂ, ਆ ਗਿਆ ਜੀ।
ਆ ਜਾ।
ਵਾਜ ਮਾਰ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆ ਜਾ, ਆ ਜਾ।
ਆਇਆ, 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 ਆਇਆ।
ਆ।
ਆ ਫਿਰਦਾ ਜੀ।
ਆ ਜਾ, ਆ ਆ ਆ ਆ ਆ। ਆ ਜਾ।
ਕਬੂਤਰ ਨੇ ਕੇਰਾਂ ਛਤਰੀ ਵੇਲ ਲਈ ਆ, ਠੱਪੇ ਮਾਰਿਆ ਕਬੂਤਰ ਛਤਰੀ ਜਾ ਕੇ। ਹੁਣ ਫੇਰ ਚੜ੍ਹਦਾ ਜਾਂਦਾ ਓਏ।
ਖੁਸ਼ ਹੋ ਗਿਆ ਵੇਖ ਕੇ।
ਖੁਸ਼ ਹੋ ਗਿਆ।
ਛਤਰੀ ਨੂੰ।
ਭੜਕਾਈ ਚੱਲ ਗਿਆ ਨਾ। ਲਓ ਜੀ, ਆਪਾਂ ਹੋਰ ਘਰੇ ਆ ਗਏ ਤੇ ਉੱਥੇ ਦਾ ਕਬੂਤਰ ਨਹੀਂ ਬੈਠਾ ਗਾ। ਆ ਆਉਂਦਾ, ਇੱਕੋ ਹੀ ਜਾਂਦਾ। ਆ ਗਿਆ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਉੱਤੇ ਹੀ।
ਆ ਗਿਆ ਜਮਾਂ ਸੂਰਜ ਕੋਲੇ।
ਆ ਜਾ, ਆ ਜਾ ਉੱਤੇ ਹੀ।
ਆ ਭੜਕਾਈ ਜਾਂਦਾ ਚੋਬਰ।
ਆ ਜਾ।
ਬਹੁਤ ਉੱਚਾ ਖੜਾ ਕਬੂਤਰ ਯਾਰ। ਆਇਆ ਸੀ ਨੀਵਾਂ ਪਰ ਬਹਿਣ ਤਾਂ ਨਹੀਂ ਆਏਗਾ।
ਆ ਯਾਰ, ਆ ਯਾਰ, ਆ ਯਾਰ। ਨਹੀਂ।
ਵੇਹਣੇ ਆ, ਨਹੀਂ ਆਉਂਦਾ। ਅੜੀ ਕਰਦਾ ਜੀ। ਕੀ ਨਾ ਨਹੀਂ ਆਉਣਾ।
ਨਾਸਾਂ ਭੋਰਨੀਆਂ ਪੈਣੀਆਂ ਇਹਦੀਆਂ ਲਵਾ ਕੇ ਜ਼ੋਰ ਘੰਟਾ ਹੋਰ।
ਘੰਟਾ ਜ਼ੋਰ ਲਵਾ ਕੇ ਨਾ।
ਔਖਾ ਕਰੀ ਬੈਠਾ ਨਾ ਇਹ। ਦੋ ਕਬੂਤਰ ਜਿਹੜੇ ਆਏ ਸੀ ਨਾ ਆਪਣੇ ਪਿੰਡ, ਉਹ ਛੱਡ ਕੇ ਗਏ ਨਾ ਇਹਨੂੰ।
ਉਹ ਚੜ੍ਹੀ ਜਾਂਦਾ।
ਇਹ ਨਿੱਕਾ ਜਿਹਾ ਪਿੰਡ ਆ, ਗਿਣਤੀ ਦੇ ਘਰ ਹੀ ਆ ਵੀਰਾ, ਇੱਥੋਂ ਨਹੀਂ ਹਿੱਲਿਆ ਇਹ। ਇੱਥੇ ਆ ਗਿਆ ਲੈ, ਉਹ ਚੜ੍ਹੀ ਜਾਂਦਾ ਪਾਸੇ ਹੋ ਕੇ।
ਬਾਜੀ ਇੱਥੇ।
ਛੱਡਣੀ ਆ।
ਬਾਈ ਜੀ, ਆਪਣਾ ਕਬੂਤਰ ਬਹਿ ਗਿਆ 3:30 ਵਜੇ, 4 ਵਜੇ ਪੂਰੇ। ਤੇ ਆ ਬਾਈ ਸੈੱਟ ਕਰਕੇ ਪਿੰਜਰੇ 'ਚ ਪਾ ਲਿਆ।
ਤੇ ਬਾਈਆਂ ਨੂੰ ਬਹੁਤ ਧੰਨਵਾਦ ਹੈ ਬਾਈ, ਘਗਿਆਣੇ ਤੋਂ ਆ। ਤੇ ਬਾਈਆਂ ਨੂੰ ਫੋਨ ਲਾਇਆ ਸੀ, ਬਾਈ ਕਹਿੰਦੇ ਆ ਗਿਆ ਆਪਣੇ ਕੋਲ ਨਾ। ਤੇ ਇਹਨਾਂ ਦੇ ਬਾਈ ਵੀ ਛਤਰੀ ਇਹਨਾਂ ਦੀ ਕੋਠੀ ਚੜ੍ਹਾਇਆ ਸੀਗਾ। ਤੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਯਾਰ, ਕਬੂਤਰ ਫੜ ਕੇ ਦਿੱਤਾ ਆਪਾਂ ਨੂੰ ਨਾ। ਚਾਰੇ ਬੈਠੇ, ਜਮਾਂ ਸੁੱਕਾ ਕਬੂਤਰ ਹੈ ਜੀ। ਲਓ ਜੀ, ਕਬੂਤਰ ਆਪਾਂ ਬਹਾ ਲਿਆ ਸੀਗਾ ਤੇ ਮਿੱਤਰੋ 8 ਵੱਜ ਗਿਆ। ਮੈਂ ਜਾ ਵੜਿਆ ਸੀ ਸ਼ਹਿਰ ਯਾਰ, ਕਬੂਤਰ ਨੂੰ ਛੱਡ ਕੇ ਮੈਂ ਨਾਲ ਦੇ ਨਾਲ ਸ਼ਹਿਰ ਜਾ ਵੜਿਆ ਤੇ ਮਗਰੋਂ ਡੈਡੀ ਨੇ ਸੈੱਟ ਵੈਟ ਕਰ ਲਿਆ ਸੀ ਕਬੂਤਰ ਤਾਂ। ਤੇ ਮੈਨੂੰ ਕੰਮ ਪੈ ਗਿਆ ਥੋੜ੍ਹਾ ਯਾਰ, ਮੁੰਡੇ ਨਾਲ ਗਿਆ ਸੀ ਮੈਂ ਤੇ ਮੈਂ ਹੁਣ ਹੀ ਆਇਆ। ਤੇ ਕਬੂਤਰ ਬਸ ਊਂ ਤਾਂ ਸੈੱਟ ਆ, ਓਕੇ ਰਿਪੋਰਟ ਆ। ਤੇ ਪਾਣੀ ਪੂਣੀ ਖਿੱਚ ਰਹੇ ਸੀ, ਵਗ ਗਿਆ ਸੀ ਕਬੂਤਰ। ਤੇ ਅੱਜ ਇਹ ਮਿੱਤਰੋ ਸੁੱਕਾ ਹੀ ਕਬੂਤਰ ਸੀਗਾ, ਵਿੱਚ ਇਹਦੇ ਦਾਣੇ ਵੀ ਸੀਗੇ ਪੋਟੇ ਦੇ। ਤੇ ਜਦੋਂ ਭੱਜਿਆ ਆਇਆ, ਉਹ ਫੜ ਕੇ ਵੇਖਿਆ ਆਪਾਂ, ਦਾਣੇ ਵੀ ਇਹਦੇ ਉਹਦੇ ਅੰਦਰ ਸੀਗੇ ਤੇ ਕੋਈ ਉਹ ਪਾਣੀ ਤੇ ਨਹੀਂ ਸੀਗਾ, ਜਮਾਂ ਸੁੱਕਾ ਕਬੂਤਰ ਸੀਗਾ। ਤੇ 4 ਵਜੇ ਬਹਾਇਆ ਜੀ, 4 ਵੱਜਣ 'ਚ 3 ਮਿੰਟ ਰਹਿ ਗਏ ਸੀਗੇ, 4 ਹੀ ਕਰ ਲਓ, 4 ਵਜੇ ਬਹਾਇਆ ਇਹ ਪੂਰੇ। ਛਤਰੀ ਤੇ ਸਿੱਧਾ ਬਹਿ ਗਿਆ ਜੀ ਆ ਕੇ। ਮਤਲਬ ਜ਼ੋਰ ਤਾਂ ਬਹੁਤ ਲਾਇਆ, ਗਲੀਓਂ ਗਲੀ ਹੋ ਗਿਆ ਸੀਗਾ। ਫਿਰ ਉਦੋਂ ਯਾਰ ਵਲੌਗ ਨਹੀਂ ਬਣੇਗਾ, ਉਦੋਂ ਕਬੂਤਰ ਧਿਆਨ ਹੁੰਦਾ ਨਾ ਕਿਤੇ ਡਿੱਗ ਨਾ ਪਵੇ, ਕਬੂਤਰ ਮਿਲ ਜੇ। ਚੱਲ ਕਬੂਤਰ ਆਪਾਂ ਨੂੰ ਮਿਲ ਗਿਆ। ਤੇ ਮਿੱਤਰੋ ਇਹ ਭੱਜ ਵੀ ਗਿਆ ਅੱਜ, ਤੇ ਅੱਜ ਤੋਂ ਇਹਦੇ ਬਦਾਮ ਵੀ ਸ਼ੁਰੂ ਆ। ਅੱਗੇ ਤਾਂ ਇਕੱਲਾ ਕਣਕ ਤੇ ਸੀਗਾ ਇਹ, ਅੱਜ ਤੋਂ ਇਹਦੇ ਬਦਾਮ ਵੀ ਸ਼ੁਰੂ ਆ, ਆਪਣੇ ਬਦਾਮ ਸ਼ੁਰੂ ਕਰਤੇ ਅੱਜ ਤੋਂ। ਤੇ ਇਸ ਨੇ ਜਿੱਤਣੀ ਬਾਜੀ ਵੇਖ ਲਾ, ਭੱਜਿਆ ਪਿਆ ਕਬੂਤਰ ਇਹ, ਤੁਹਾਡੇ ਸਾਹਮਣੇ ਗਿਆ ਇਹ। ਤੇ ਅੱਜ ਤੋਂ ਬਦਾਮ ਵੀ ਸ਼ੁਰੂ ਆ, ਛੱਡਾਂਗੇ ਜ਼ਰੂਰ ਇਹਨੂੰ। ਸਿਰਾ ਲਵਾਤਾ ਅੱਜ ਤਾਂ ਯਾਰ ਕਬੂਤਰ ਨੇ। ਤੇ ਲੋਕਾਂ ਦੇ ਉੱਥੇ ਘੱਟੋ ਘੱਟ ਜਿਹੜੇ ਪਿੰਡ ਗਿਆ ਸੀ, ਮਤਲਬ ਘੱਟੋ ਘੱਟ 70-80 ਕਬੂਤਰ ਉੱਡਦੇ ਹੁੰਦੇ ਰੋਜ਼ ਦੇ, ਪਾਣੀ ਵਾਲੇ ਵੀ, ਸੁੱਕੇ ਵੀ, ਹਨਾ। ਚੰਗੇ ਆ ਬੰਦੇ ਉੱਧਰ, ਖਿਡਾਰੀ ਵੀ ਆ ਜਿਹੜੇ ਪਿੰਡ ਗਿਆ ਸੀਗਾ ਇਹ। ਤੇ ਸਾਰੇ ਜਦੋਂ ਆਪਾਂ ਗਏ 2 ਵਜੇ, ਕੋਈ ਬੰਦਾ ਨਹੀਂ ਸੀਗਾ ਜੀ, ਕੋਈ ਬੰਦੇ ਦਾ ਕਬੂਤਰ ਨਹੀਂ ਫਿਰਦਾ ਸੀ। ਪਾਣੀ ਵਾਲੇ, ਸੁੱਕੇ, ਸਭ ਬੈਠੇ ਸੀਗੇ, ਛਤਰੀਆਂ ਲਾਹੀ ਬੈਠੇ ਸੀ ਅਗਲੇ, ਜਦੋਂ ਇਹ ਕਬੂਤਰ ਗਿਆ ਉੱਥੇ। ਪਰ ਖੜ੍ਹ ਗਿਆ ਉੱਥੇ ਜਾ ਕੇ। ਤੇ ਕੋਈ ਚੱਕਰ ਨਹੀਂ ਯਾਰ, ਛੱਡਾਂਗੇ ਜ਼ਰੂਰ ਇਹਨੂੰ, ਕੋਈ ਨਹੀਂ ਹੁੰਦਾ, ਭੱਜ ਗਿਆ ਤੇ ਭੱਜ ਗਿਆ ਨਾ। ਆਪਣੇ ਯਾਰ ਇਕੱਲਾ ਨਹੀਂ ਗਿਆ, ਦੋ ਕਬੂਤਰ ਨਾਲ ਗਏ ਸੀਗੇ, ਉਹ ਮੁੜ ਆਏ ਆ ਤੇ ਇਹ ਉੱਥੇ ਹੀ ਰਹਿ ਗਿਆ। ਇਹ ਫਿਰ ਉੱਥੇ ਹੀ ਅੜੀ ਕਰ ਗਿਆ, ਕਹਿੰਦਾ ਮੈਂ ਇੱਥੇ ਹੀ ਬੈਠੂੰ, ਮੈਂ ਨਹੀਂ ਜਾਣਾ ਪਿੰਡ, ਹਨਾ। ਫਿਰ ਉੱਥੋਂ ਬਹਾ ਕੇ ਲੈ ਕੇ ਆਂਦਾ ਯਾਰ। ਬਾਈਆਂ ਦਾ ਬਹੁਤ ਬਹੁਤ ਧੰਨਵਾਦ ਯਾਰ, ਜਿਹੜੇ ਬਾਈਆਂ ਨੇ ਹਨਾ ਆਪਾਂ ਨੂੰ ਦੱਸਿਆ ਫੋਨ ਲਾ ਕੇ ਬਾਈ ਸਾਡੇ ਪਿੰਡ ਆ ਗਿਆ ਨਾ, ਤੇ ਆਪਾਂ ਉੱਥੇ ਬਹਾ ਲਿਆ। ਬਾਈ ਨੇ ਕੋਠੀ ਤੇ ਚੜ੍ਹਾਇਆ ਨਾ, ਬਾਈ ਦੇ ਇੱਕ ਵੰਝੀ ਲੈ ਕੇ ਆਂਦੀ, ਕੋਠੀ ਚੜ੍ਹਾਇਆ ਨਾ। ਬਾਈ ਓਨਾ ਟਾਈਮ ਬੈਠੇ ਰਹੇ ਯਾਰ, ਕਹਿੰਦਾ ਬਾਈ ਜੇ ਕਿਤੇ ਵੀ ਡਿੱਗ ਪਿਆ ਨਾ ਤੇਰਾ ਕਬੂਤਰ ਤੇ ਅਸੀਂ ਦਵਾਵਾਂਗੇ ਨਾ, ਲੱਭ ਕੇ ਲਿਆਵਾਂਗੇ। ਇੱਕ ਤਾਂ ਬਾਈ ਦਾ ਨਾਂ ਜੀਵਨ ਸੀਗਾ, ਘਗਿਆਣਾ ਪਿੰਡ ਸੀਗਾ, ਜੀਵਨ ਘਗਿਆਣਾ, ਤੇ ਹੋਰ ਇੱਕ ਬਾਈ ਦਾ ਨਹੀਂ ਪਤਾ ਸੀ, ਦੋ ਬਾਈ ਹੋਰ ਸੀਗੇ, ਉਹਨਾਂ ਦਾ ਨਾਂ ਨਹੀਂ ਪਤਾ ਯਾਰ। ਤੇ ਬਾਈ ਕੋਲ ਹੀ ਬੈਠੇ ਰਹੇ ਨਾ, ਜਿੰਨੇ ਚਿਰ ਕਬੂਤਰ ਨਹੀਂ ਬੈਠਾ ਗਾ, ਨਿਗਾਹ ਉਹਨਾਂ ਨੇ ਫੁੱਲ ਹੀ ਰੱਖੀ। ਬਾਈ ਧੰਨਵਾਦ ਬਹੁਤ ਬਹੁਤ ਯਾਰ ਤੁਹਾਡਾ। ਬਾਕੀ ਜਾਨਵਰ ਆਪਣਾ ਜਮਾਂ ਓਕੇ ਆ ਜੀ, ਕੋਈ ਐਂ ਡਿੱਗਣ ਡੁੱਗਣ ਵਾਲਾ ਚਾਂਸ ਤਾਂ ਹੈ ਨਹੀਂਗਾ, ਜਮਾਂ ਸਹੀ ਆ, ਓਕੇ ਆ।
ਪਾਣੀ ਪੂਣੀ ਖਿੱਚ ਲਿਆ ਕਬੂਤਰ ਨੇ। ਕੇਰਾਂ ਆਪਾਂ ਖੁੱਡੇ ਛੱਡ ਦਿੰਨੇ ਆ। ਤੇ ਬਦਾਮ ਅੱਜ ਹੈਗੇ ਆ ਇਹਦੇ 6-7, ਆਪਣੇ ਕੋਲ ਬਦਾਮ ਪਏ ਸੀਗੇ ਤੇ ਬਸ ਅੱਜ ਤੋਂ ਬਦਾਮ ਇਹਦੇ ਸ਼ੁਰੂ ਆ। ਤੁਹਾਨੂੰ ਦੱਸ ਹੀ ਦਿੱਤਾ, ਪਹਿਲਾਂ ਤਾਂ ਵਿਚਾਰਾ ਕਣਕ ਤੇ ਸੀਗਾ, ਮੈਂ ਤੁਹਾਨੂੰ ਆਖੀ ਜਾਵਾਂ, ਬਦਾਮ ਪਹਿਲਾਂ ਪੂਲਾਂ ਤਾਂ ਨਹੀਂ ਪਾਇਆ ਗਿਆ ਇਹਨੂੰ, ਤੇ ਅੱਜ ਤੋਂ ਪਰ ਇਹਦੇ ਬਦਾਮ ਸ਼ੁਰੂ ਆ। ਚੱਲ ਝੋਟਿਆ। ਲਓ ਜੀ, ਇੱਥੇ ਪੱਕਾ ਹੁੰਦਾ ਇਹ ਤੇ ਇੱਥੇ ਪੱਕਾ ਬਹਿ ਗਿਆ। ਛੱਡਾਂਗੇ ਜ਼ਰੂਰ ਬਾਜੀ ਇਹਨੂੰ। ਉਹ ਕਾਲੀ ਪੂਛ ਵਾਲਾ ਝੋਟਾ ਬੈਠਾ ਗਾ। ਬਾਕੀ ਇਹ ਮੇਰਾ ਯਾਰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ, ਬਾਅਦ ਚ ਮੈਂ ਜਾੜੇ ਸ਼ਹਿਰ ਤੁਹਾਨੂੰ ਦੱਸਿਆ ਹੀ ਆ, ਤੇ ਹੁਣ ਆਇਆ ਸੀਗਾ ਮੈਂ, ਤੇ ਮੈਂ ਕਿਹਾ ਹੁਣ ਚੱਲ ਬਾਈ ਨੂੰ ਵਿਖਾ ਦਈਏ। ਬਾਕੀ ਓਕੇ ਰਿਪੋਰਟਾਂ, ਕੱਲ੍ਹ ਨੂੰ ਯਾਰ ਹੋਰ ਕਬੂਤਰ ਕੱਢਾਂਗੇ। ਬਸ ਹੁਣ ਕਬੂਤਰ ਇਸੇ ਦੇ ਆ, ਇਸੇ ਕੰਮ ਦੇ ਆ, ਵਿਹਲੇ ਕਬੂਤਰਾਂ ਦੇ ਹੀ ਆ। ਤੇ ਲਾਈਟ ਹੈ ਨਹੀਂ ਗੀ, ਹਨੇਰਾ ਹਨੇਰਾ ਹੋਇਆ ਪਿਆ ਨਾ। ਕੈਮਰਾ ਸਾਫ਼ ਕਰੀਏ ਪਹਿਲਾਂ। ਓਕੇ ਰਿਪੋਰਟਾਂ ਜੀ। ਕੈਮਰਾ ਜੇ ਚੱਲੀ ਜਾਂਦਾ ਉੱਧਰ ਵੀ, ਕੈਮਰੇ ਦੀ ਲਾਈਟ ਆ, ਊਂ ਲਾਈਟ ਹੈ ਨਹੀਂ ਗੀ। ਇਨਵਰਟਰ ਆਉਂਦਾ ਆਪਣਾ ਤੇ ਪਰ ਸਾਰਾ ਦਿਨ ਲਾਈਟ ਨਹੀਂ ਆਉਂਦੀ ਯਾਰ, ਇਨਵਰਟਰ ਵੀ ਵਿਚਾਰਾ ਕੀ ਕਰੇ। ਓਕੇ ਰਿਪੋਰਟਾਂ ਜੀ। ਬਸ ਨੀਲੀ ਵੀ ਆਪਾਂ ਪਾਣੀ ਤੇ ਕਰਾਂਗੇ ਹੁਣ ਕਬੂਤਰੀ, ਤੇ ਇੱਧਰੋਂ ਤਾਂ ਕੱਲੀ ਨੀਲੀ ਕਰਨ ਵਾਲੀ ਪਾਣੀ ਤੇ। ਬਾਕੀ ਇੱਕ ਉੱਧਰ ਬੈਠਾ ਲਾਲ ਪੂਛ ਕਾਲੇ ਡੰਡੇ ਵਾਲਾ ਕਬੂਤਰ, ਤੁਹਾਨੂੰ ਵਿਖਾ ਦਿੰਦੇ ਆ, ਉਹ ਵੀ ਕਬੂਤਰ ਪਾਣੀ ਤੇ ਕਰਾਂਗੇ ਆਪਾਂ। ਬਸ ਅੱਜ ਜਿਹੜਾ ਉੱਡ ਕੇ ਜਿਹੜਾ ਮਗਰੋਂ ਹੀ ਬੈਠਾ, ਉਹ ਵੀ ਕਬੂਤਰ ਪਾਣੀ ਤੇ ਕਰ ਦਾਂਗੇ। ਉਹਨੂੰ ਵੀ ਇਹਨੇ ਚਾਰ ਦੇ ਬਦਾਮ ਯਾਰ ਹਜੇ ਸ਼ੁਰੂ ਨਹੀਂ ਕੀਤੇ, ਉਹਨੂੰ ਸ਼ੁਰੂ ਕਰ ਦਿੰਦੇ ਬਸ। ਜਿਹੜਾ ਇਹਦੇ ਨਾਲ ਦਾ ਹੀ ਕਾਪੀ, ਇਹਦਾ ਲਾਲ ਡੰਡਾ ਕਾਲੀ ਪੂਛ ਆ, ਉਹਦਾ ਕਾਲਾ ਡੰਡਾ ਲਾਲ ਪੂਛ ਆ। ਲਾਲ ਡੰਡਾ ਸੱਜਾ, ਕਾਲੀ ਪੂਛ ਆਹ ਨਿਕਲਿਆ ਸੀ ਅੱਜ ਆਪਣਾ। ਪੈਚ ਠੱਲ ਪਾਈ ਆ, ਡੋਟ ਲਿਖਿਆ ਹੋਇਆ ਉੱਤੇ, ਆਹ ਵੇਖ ਲਓ। ਤੇ ਇੱਕ ਆਹ ਬੈਠਾ, ਇਹਦੇ ਕਾਲਾ ਡੰਡਾ ਲਾਲ ਪੂਛ, ਇਹ ਵੀ ਪਾਣੀ ਦੇ ਕਬੂਤਰ ਕਰਨ ਵਾਲਾ। ਬਾਕੀ ਤਾਂ ਚੀਨੇ ਚੂਨੇ ਵਰਗੇ ਕੱਢਣ ਵਾਲੇ ਕਬੂਤਰ ਜੇ। ਉਹ ਝੋਟਾ ਕਾਲੀ ਪੂਛ ਵਾਲਾ। ਇੱਕ ਇਹਦੇ ਰੰਗ ਲਾਇਆ ਸੀ ਅੱਜ ਆਪਾਂ, ਕਾਲਾ ਕੰਡ ਤੇ ਲਾਲ ਟੂਸਾ ਸੱਜਾ। ਰੰਗ ਵੀ ਵਾਹਵਾ ਕਬੂਤਰ ਨੇ ਲਾਇਆ, ਤੁਹਾਨੂੰ ਵਿਖਾਵਾਂਗੇ, ਕੱਲ੍ਹ ਨੂੰ ਵਿਖਾਵਾਂਗੇ, ਹੁਣ ਤਾਂ ਹਨੇਰਾ ਹੋ ਗਿਆ। ਇੱਕ ਇਹਦੇ ਲਾਇਆ ਸੀਗਾ ਆਹ ਕਬੂਤਰ ਤੇ ਲਾਲ ਬਿੱਠ ਕਾਲੀ ਟਵਰੀ, ਸ਼ਾਹ ਕਬੂਤਰ। ਇੱਕ ਉਹਦੇ ਲਾਇਆ ਸੀ, ਲਾਲ ਡੰਡੇ ਕੀਤੇ ਸੀ, ਕਾਲੀ ਟਵਰੀ ਕੀਤੀ ਸੀ, ਇਹਦਾ ਕੱਲਾ ਡੰਡਾ ਕੀਤਾ ਸੀਗਾ। ਇਹਦੀ ਕਾਲੀ ਬਿੱਠ, ਲਾਲ ਬਗਲਾਂ ਦੋਵੇਂ। ਇਹਦੀ ਕਾਲੀ ਟਵਰੀ ਤੇ ਸੱਜੀ ਕਾਲੀ ਝਾਲਰ ਆ ਕਬੂਤਰ ਦੀ। ਬਾਕੀ ਯਾਰ ਡੋਰ ਵਾਲੇ ਦੀ ਯਾਰ ਬੁਰਾ ਹਾਲ ਸੀ ਅੱਜ, ਖੰਭ ਖੁੰਭ ਟੁੱਟ ਕਿਧਰੇ ਬਈ, ਔਖਾ ਯਾਰ। ਬਹੁਤ ਵਧੀਆ ਯਾਰ ਕਬੂਤਰ ਇਹ ਵੀ, ਡੋਰ ਡਾਰ ਤੇ ਲੌਂਕਦਾ ਨਹੀਂ ਗਾ ਇਹ, ਪੱਕੇ ਡੋਰ ਵਾਸਤੇ ਆਪਣਾ ਇਹ ਕਬੂਤਰ। ਇਹਦੇ ਵਿਚਾਰੇ ਦਾ ਬਹੁਤ ਯੋਗਦਾਨ ਹੈ ਨਾ ਕਬੂਤਰ ਫੜਨ ਚ, ਪਰ ਫੜ ਹੀ ਲਿਆਂਦਾ ਆਪਾਂ ਨਾ, ਗਵਾਚਣ ਤਾਂ ਨਹੀਂ ਦਿੱਤਾ ਗਾ।
ਇੱਕ ਕਾਲਾ ਘੰਡ ਆਹੀ ਕਬੂਤਰ ਆਪਾਂ ਇੱਕ ਦਿਨ ਛੱਡਿਆ ਸੀਗਾ, ਦੂਜੇ ਦਿਨ ਛੱਡਿਆ ਨਹੀਂਗਾ। ਤੇ ਬਸ ਹੁਣ ਛੱਡੇ ਕਰਾਂਗੇ ਰੋਜ਼ ਰੋਜ਼। ਤੂੜੀ ਤਾੜੀ ਬਣਾਉਣ ਲੱਗ ਪਏ, ਕਣਕ ਵੱਢਣ ਲੱਗ ਪਏ, ਫਿਰ ਉਧਰ ਹੋ ਗਏ। ਇੱਕ ਆਹ ਸਰਾਜਾ, ਇਹ ਵੀ ਕੱਢਾਂਗੇ। ਬਾਕੀ ਤਾਂ ਬਸ ਜਮਾਂ ਓਕੇ ਆ ਜੀ ਰਿਪੋਰਟਾਂ। ਅੱਜ ਤੋਂ ਭੱਜੇ ਕਬੂਤਰ ਬਦਾਮ ਸ਼ੁਰੂ, ਕੋਈ ਚੱਕਰ ਨਹੀਂ, ਮੈਦਾਨ 'ਚ ਛੱਡਾਂਗੇ। ਭੱਜ ਗਿਆ ਤੇ ਭੱਜ ਗਿਆ ਸਹੀ, ਐਂ ਵੀ ਕੀ ਕਰਨਾ ਨਾ, ਆਪਾਂ ਖੁੱਡੇ ਬੈਠੇ ਆਂ। ਤੇ ਚਲੋ ਮਿੱਤਰੋ ਠੀਕ ਆ, ਧੰਨਵਾਦ ਸਾਰੇ ਵੀਰਾਂ ਦਾ। ਤੇ ਸੱਚ ਬਈ ਜਿਹੜੀ ਆਪਾਂ ਜੋੜੀ ਗਿਫਟ ਕਰਨੀ ਸੀ, ਉਹਦਾ ਰਹਿ ਹੀ ਗਏ ਯਾਰ, ਅੱਜ ਤਾਂ ਇੱਧਰ ਹੀ ਰਹਿ ਰੂ ਗਿਆ ਨਾ, ਕਬੂਤਰ ਭੱਜ ਗਿਆ। ਜੇ ਕਬੂਤਰ ਨਾ ਭੱਜਦਾ ਆਪਾਂ ਜੋੜੀ ਦਿਖਾਉਣੀ ਸੀਗੀ। ਤੇ ਹੁਣ ਆਪਾਂ ਕੱਲ੍ਹ ਦੇ ਵਲੌਗ 'ਚ ਦਿਖਾਵਾਂਗੇ ਜੋੜੀ। ਤੇ ਕਬੂਤਰ ਭੱਜ ਗਿਆ ਸਿਰਫ ਇੱਧਰ ਰਹਿ ਰੂ ਗਿਆ ਨਾ, ਵਲੌਗ ਬਣਾਉਣ ਦਾ ਵੀ ਟਾਈਮ ਲੱਗਾ ਗਾ, ਹੁਣ ਹੀ ਪੂਰਾ ਕੀਤਾ ਵਲੌਗ ਵੀ, 10-12 ਮਿੰਟ ਜਿਹੜਾ ਹੋ ਗਿਆ। ਤੇ ਬਸ ਕੱਲ੍ਹ ਨੂੰ ਵਿਖਾਵਾਂਗੇ ਜੋੜੀ ਜੀ। ਕਬੂਤਰ ਐਂ ਦੱਸ ਦਿੰਨਾ, ਕਬੂਤਰ ਡੱਬਾ ਜਿਹਾ ਤੇ ਕਬੂਤਰੀ ਕਾਸਰੀ ਜੀ ਆ, ਐਂ ਜੀ ਆ। ਤੇ ਬਾਕੀ ਗੈਸ ਕਰ ਲਓ ਜੀ, ਕੱਲ੍ਹ ਨੂੰ ਤੁਹਾਨੂੰ ਵਿਖਾਈ ਦੇਵਾਂਗੇ ਆਪਾਂ ਜੋੜੀ ਉਹ। ਤੇ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਤੇ ਕਬੂਤਰ ਕਿਵੇਂ ਉੱਡਿਆ ਸੱਚ ਬਈ, ਇਹ ਵੀ ਦੱਸੋ ਜੀ। ਮੇਰਾ ਜਦੋਂ ਕਬੂਤਰ ਆ ਕੇ ਬੈਠਾ ਦਾਣੇ 'ਚ, ਪੋਟੇ 'ਚ ਦਾਣੇ ਸੀ ਇਹਦੇ, ਤੇ ਕੋਈ ਬਦਾਮਾਂ ਦੇ ਸੀ ਤੇ ਕੋਈ ਪਾਣੀ ਪੂਣੀ ਨਹੀਂ ਦਿੱਤਾ ਸੀ, ਉਵੇਂ ਛੱਡਿਆ ਸੀਗਾ। ਤੇ ਕਬੂਤਰ ਬਹੁਤ ਸੋਹਣਾ ਉੱਡਿਆ ਯਾਰ, ਜਿੰਨਾ ਕਹਿ ਦੇ ਓਨਾ ਸੋਹਣਾ ਉੱਡਿਆ, ਜ਼ੋਰ ਬਹੁਤ ਲਾਇਆ ਬਈ ਕਬੂਤਰ ਨੇ। ਤੇ 2 ਕੁ ਵਜੇ ਆਇਆ ਸੀ ਇੱਕ ਵਾਰੀ ਝੰਡੀਆਂ ਤੇ, ਪਰ ਬਾਅਦ ਚ ਨਹੀਂ ਆਇਆ ਕਿਉਂਕਿ ਪਾਣੀ ਤਾਂ ਲੱਗਾ ਨਹੀਂ ਸੀ ਯਾਰ ਨਾ ਕਬੂਤਰ ਨੂੰ, ਗਰਮੀ ਬਹੁਤ ਸੀ ਬਈ, 42 ਡਿਗਰੀ ਸੀ ਅੱਜ ਆਪਣੇ ਇੱਧਰ। ਤੇ ਬਾਕੀ ਕਿਵੇਂ ਉੱਡਿਆ ਕਮੈਂਟ ਕਰਕੇ ਦੱਸੋ ਜੀ, ਤੇ ਵੀਡੀਓ ਕਿਵੇਂ ਲੱਗੀ ਇਹ ਵੀ ਕਮੈਂਟ ਕਰਕੇ ਦੱਸੋ ਜੀ। ਤੇ ਕਮੈਂਟ ਜ਼ਰੂਰ ਕਰਿਆ ਕਰੋ, ਫਿਰ ਆਪਾਂ ਕੱਲ੍ਹ ਨੂੰ ਜੋੜੀ ਵੀ ਕੱਢਾਂਗੇ। ਤੇ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ, ਲਵ you, support ਕਰਦੇ ਰਹੋ ਜੀ।